ਕਿ ਲਿਆ ਨਾਲ ਅੱਜਾ ਤੋਂ ਜੰਮੂ ਨੇ ਜਨੰਦ ਤੇ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦਿਆਂ ਔਰ ਡੀ ਐਚਓ ਸ਼ਕਤੀ ਤੁਸੀਂ ਮੇਰਾ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਈਸ ਜੀ ਖਾਲਸਾ ਸਾਹਿਬ ਸ਼੍ਰੀ ਵਾਈਸ ਜੀ ਜੀਪਾ ਦਾ ਸਰ ਦੇ ਨਾਲ ਕੁਝ ਸਾਥੀ ਆਏ ਨੇ ਮੈਂ ਉਹਨਾਂ ਦੇ ਨਾਮ ਲਵੂਗਾ ਉਹ ਵੀ ਅੱਗੇ ਪ੍ਰਧਾਨ ਜੀ ਕੋਲੋਂ ਸਰਪੰਨ ਮੋਰਿਆ ਜਣ ਔਰ ਵੀ ਸਾਥੀ ਗੁਰ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹੋ ਸਕਦੀ ਬਹੁਤ ਵੱਡਾ ਪਰਿਵਾਰ ਹੋ ਰਾਇਆ ਇੱਥੇ ਵਿਦੇਪਾਲ ਜੀ ਜੇਵਾ ਸਿੰਘ ਜੀ ਰਾਜ ਜੀ ਬ੍ਰੈਕਟੇ ਕਰਾ ਲਓ ਬ੍ਰੈਕਟੇ ਪੈਸੇ ਪਾ ਜੀ ਬ੍ਰੈਕਟੇ ਕਰਾ ਲਓ ਮਿੰਟ ਦੱਸ ਪੜ੍ਹੋ ਵਿਦੇਪਾਲ ਸਿੰਘ ਜੀ ਸੁਪਰਜਿੰਦਰ ਸਿੰਘ ਜੀ ਤਨਦੀਪ ਸਿੰਘ ਜੀ ਟੋਲਾ ਟਰੱਕਰ ਜੀ ਚੰਦਰ ਸ਼ਰਮਾ ਜੀ ਬਰਗਾਜ ਸ਼ੇਟੀ ਜੀ कविंदर बाबा जी भगवान सिंह जी गुरुवार पढ़ते कविंदर बाबा जी जसवाल सिंह जी चाबियाल हल्के तो राम प्रकाश जी राम प्रसाद जी वाइस प्रेसिडेंट गुरुवार पढ़ते तो पंडाई सिंह जी ने बाकी ਜਦੋਂ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ ਕੋਸੀਂ ਜਦੋਂ ਹਿਸ਼ਾਪੁਰ ਜਾਵਾਂਗੇ ਜਦੋਂ ਫੋਟੋ ਸਾਡੇ ਨਾਲ ਜਦੋਂ ਅਗਲਾ ਪ੍ਰੋਗਰਾਮ ਅਦੀ ਵੀ ਰੇणू ਕਲਿਆਣ ਜੀ ਉਹ ਵੀ ਆਜਾ ਭਾਰਤੀ ਭਲਵੀ ਜੀ ਸਰਬਸਮਾਜ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਨੇ ਕਿਹਾ ਜੇ ਕਾਦੀ ਦਾ ਜੁਆਇਨ ਕੀਤਾ ਇਹਨਾਂ ਦੇ ਲਈ ਬਹੁਤ ਧੰਨਵਾਦੀਆਂ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਹੁਸ਼ਿਆਰਪੁਰ ਜਾ ਕੇ ਰੱਖਾਂਗੇ ਉਹ ਪ੍ਰੋਗਰਾਮ ਡਾਕਟਰ ਸਾਹਿਬ ਜਿਹੜਾ ਵਗੇ ਸਾਰੇ ਸਾਥੀ ਇੱਥੇ ਜੁਆਇਨ ਕਰਨ ਹਾਂਜੀ ਕਿਸੇ ਨੇ ਕੋਈ ਸਵਾਲ ਕਰਨਾ ਹੈ ਜਿਸਨਾਂ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਮੈਂ ਲੋਕ ਸਭਾ ਖਾਲਦ ਬਣ ਕੇ ਜੰਦੀ ਪਾਰਟੀ ਤੇ ਮੈਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਪਹਿਲਾਂ ਤਿੰਨ ਵਾਰ ਕਹਿ ਕੇ ਕਿਹਾ ਸੀ ਕਿ ਮੈਂ ਅਗਰ ਮੈਨੂੰ ਕੋਈ ਪਾਰਟੀ ਲੋਕ ਸਭਾ ਦਾ ਵੋਟਰ ਦਿੱਤੀ ਹੈ ਜੇ ਮੈਂ ਚੋਣ ਲੜਾਂਗਾ ਇਹ ਕੰਫਰਮ ਕਰ ਸਕਦਾ ਹਾਂ ਸ਼ਹਾਦਬਾਤ ਤੋਂ ਇਹ ਤੁਹਾਡੇ ਵੀਰ ਰੋਸ਼ਮੀ ਦੇ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈਠਦੀ ਹੈ ਬਹਿ ਕੇ ਵਿਚਾਰਾ ਹੁੰਦੀ ਹੈ ਕਿ ਕਿਹਨੇ ਕਿਹ ਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਤੋ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ ਜਿੱਥੇ ਜਿਹੜੇ ਜਿਹੜੇ ਸਾਡੇ ਟੈਂਸ਼ਨ ਕੈਂਡੀਡੇਟਸ ਆਉਂਦੇ ਨੇ ਤੇ ਡਿਸਕਸਿੰਗ ਹੈ ਗੱਲ। ਗਠਜਬੰਦਨ ਦੀ ਕਦੋਂ ਤੱਕ ਉਮੀਦ ਰੱਖੀ ਹੈ ਜੀ? ਗਠਜਬੰਦਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਹੈ? ਅ, ਜੁਝੀ ਦੱਸੋ ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ। ਤੁਹਾਡੀ ਗੱਲ ਹੀ ਚੱਲਦੀ ਪਤਾ ਕਰਦੇ ਹੋ। ਇਹ ਤਾਂ ਕਰਦੇ। ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਲੇਖੀਓ ਮੈਦਾਨ ਚ ਉਤਾਰੇ ਨੇ ਆਮ ਲੋਕ ਦੂਰ ਇਸੇ ਮੇਰੇ ਕੈਬਨਿਟ ਬਣਾ। ਮੈਂ ਕੋਈ ਜਿਹੜਾ ਕਹਿਣਾ ਚਾਹਾਂ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ? ਕਿ ਆਮ ਲੋਕਾਂ ਮਸੀਹ ਮਿਲਿਆ ਗਿਆ ਉਹ। ਇੰਨਾ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੇਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ ਧੱਗਾ ਦੀ ਇੱਕ ਪਾਰਟੀ ਹੈ ਦੋਇਸ ਕਿ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੱਭੇ ਆਪਣੇ ਮੰਤਰੀਆਂ ਨੂੰ ਕੇ ਬਲੀ ਦਾ ਬੱਕਰਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮੰਤਰੀ ਆਏ ਨੇ ਉਹ ਜਮਾਨਤਾ ਜੱਤ ਕਰਾ ਕੇ ਜਾਣਗੇ ਬਦਲ ਸਾਹਿਬ ਜੇਕਰ ਕੱਟ ਬੰਦ ਹੁੰਦਾ ਸ਼ੋਗਨੀ ਅਕਾਲੀ ਦਲ ਤੇ ਬੀਜੇਪੀ ਦਾ ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ ਮਾਰੀ ਮੇਰੀ ਗੱਲ ਸੁਣ ਲੈ ਕਿ ਤੁਸੀਂ ਕਿਹੜੇ ਖਬਰ ਚ ਤੁਸੀਂ ਲਾਈਨ ਨਹੀਂ ਉਸ ਤੇ ਜ਼ੀਰੋ ਲਾਈਨ ਨਹੀਂ ਉਸ ਤੇ ਥੋੜਾ ਜੀ ਇਤਨਾ ਹੋਈਓ ਕੱਟ ਬੰਦ ਇਹ ਵੀ ਆਪਣਾ ਖੜੇ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਥੋੜੇ ਰਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਹਾਂ ਮੈਂ ਤੁਹਾਡੇ ਕੋਲੇ ਬੈਠਾ ਹਾਂ ਤੋ ਅਰੈਸ ਕਰਕੇ ਤੁਸੀਂ ਮੈਨੂੰ ਲੱਗਦਾ ਮੰਨ ਲੈਣੀ ਤੁਹਾਡਾ ਘੱਟ ਬੰਦੇ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਕਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਕਿ ਸ਼ਹਿਰਾਂ ਵਿੱਚ ਸਟਰੋਂਗ ਨਹੀਂ ਕਾਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਵਿੱਚ ਫਸੀ ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਾਵਾਂ ਨੂੰ ਪਹੁੰਚ ਗਏ ਤੁਸੀਂ ਦੇਖਿਆ ਹੋਣਾ ਆ ਸਾਡੀ ਸੋਚ ਹੈ ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹਾਂ ਸਾਹਿਬ ਜੀ ਪੰਜਾਬ ਦਾ ਕਿਹੋ ਜਿਹਾ ਯਾਤਰਾ ਦਾ ਕੀ ਰਿਸਪਾਂਸ ਮਿਲਦਾ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਆ ਗਿਆ ਬਸ ਆ ਗਿਆ ਤਹੁ ਮੇਰੇ ਤੱਕ ਮੈਨੂੰ ਤਕਰੀਬਨ ਠੀਕ ਆ ਤਕਰੀਬਨ 30 ਸਾਲ ਤੋਂ ਤੇ ਸਿਆਸਤ ਵਿੱਚ 30 ਸਾਲਾਂ 'ਚ ਇਹ ਜਵਾਬ ਜੋ ਕਰਮ ਅੱਜ ਦੇਖ ਰਹੇ ਆਂ ਮੈਂ ਅਜ ਤੱਕ ਨਹੀਂ ਦੇਖੇ ਲੋਕਾਂ ਦੇ ਵਿੱਚ ਛਾੜੂ ਵਾਲੇ ਨਕਲੀ ਜਾਨੀ ਦੇ ਚੁੱਕ ਮੰਤਰੀ ਤੇ ਇੰਨਾ ਗੁੱਸਾ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਕਾਲੀਦ ਇਹਨੂੰ ਤਗੜਾ ਕਰੀਏ ਤਾਂ ਪੰਜਾਬ